ਅੱਜ ਤੁਹਾਨੂੰ ਰੇਟ ਬਹੁਤ ਜਾਇਜ਼ ਦੇਖਣ ਨੂੰ ਮਿਲਣਗੇ, ਸਿਰਫ ਬਾਰਾਂ ਕੁ ਲੱਖ ਰੁਪਈਆ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਤੇ ਵੀਡੀਓ ਨੂੰ ਅੱਧ ਵਿਚਾਲਿਓਂ ਛੱਡਿਓ ਨਾ, ਕਿਉਂਕਿ ਅੱਧ ਵਿਚਾਲੇ ਤੋਂ ਤੁਸੀਂ ਵੀਡੀਓ ਛੱਡਤੀ ਤਾਂ ਤੁਹਾਨੂੰ ਜ਼ਿਆਦਾ ਪਤਾ ਨਹੀਂ ਲੱਗਣਾ ਜੀ। ਤੇ ਪੂਰੀ ਵੀਡੀਓ ਦੇਖਿਓ ਤੇ ਪੂਰੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ। ਜੇ ਤੁਸੀਂ ਐਡ ਕਰਵਾਉਣੀ ਹੈ, ਕੋਠੀ ਘਰ ਮਕਾਨ ਤੁਹਾਡੇ ਕੋਲੇ ਹੈ ਵੇਚਣਾ ਤੁਸੀਂ ਚਾਹੁੰਦੇ ਹੋ ਕਿਸੇ ਵੀ ਪਿੰਡ 'ਚ, ਸ਼ਹਿਰ 'ਚ, ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਬਹੁਤ ਸੋਹਣੀ ਆਪਾਂ ਕੋਠੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਜੇ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਵਿਹੜੇ ਦੇ ਵਿੱਚੋਂ ਇਹਨਾਂ ਨੇ ਵੀਡੀਓ ਬਣਾਉਣੀ ਸ਼ੁਰੂ ਕੀਤੀ ਆ, ਤੁਸੀਂ ਦੇਖ ਲਓ ਤੇ ਤੁਹਾਨੂੰ ਵੀਡੀਓ 'ਚ ਸਾਰਾ ਕੁਝ ਦੇਖਣ ਨੂੰ ਮਿਲੂਗਾ ਜੀ। ਬਸ ਵੀਡੀਓ ਨੂੰ ਪੂਰੀ ਲਾਜ਼ਮੀ ਦੇਖਿਓ। ਤੇ ਬਾਹਰੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਗਲੀ ਵੀ ਬਹੁਤ ਵਧੀਆ ਲੋਕੇਸ਼ਨ ਤੇ ਕੋਠੀ ਆਹ ਬਣੀ ਹੋਈ ਆ। ਬਾਕੀ ਫਰੰਟ ਵਧੀਆ ਗਾ, ਕੋਠੀ ਵਧੀਆ, ਮੇਨ ਗੇਟ ਵਧੀਆ। ਤੇ ਵਿਹੜੇ ਦੇ ਵਿੱਚ ਤੁਸੀਂ ਦੇਖ ਰਹੇ ਹੋ ਜੀ ਗੱਡੀ ਖੜੀ ਆ ਤੇ ਆਸੇ-ਪਾਸੇ ਕਿੰਨੀ ਸਪੇਸ ਹੈ। ਮਾਲਕ ਨੇ ਕਿਹਾ ਦੋ ਤਿੰਨ ਗੱਡੀਆਂ ਆਰਾਮ ਨਾਲ ਖੜ ਜਾਣਗੀਆਂ। ਬਾਕੀ ਜਿਹੜੀ ਬਾਹਰੋਂ ਗਲੀ ਹੈ ਤੇ ਗਲੀ ਦੀ ਜਿਹੜੀ ਕੰਧ ਇਹਨਾਂ ਨੂੰ ਲੱਗਦੀ ਹੈ, ਉਹ ਵੀ ਬਹੁਤ ਵਧੀਆ ਡਿਜ਼ਾਈਨ ਵਾਲੀ ਇਹਨਾਂ ਨੇ ਬਣਵਾਈ ਹੋਈ ਹੈ। ਇੱਕ ਆਪਾਂ ਨੂੰ ਬਾਹਰਲੀ ਸਾਈਡ ਸ਼ੋਪ ਵੀ ਦੇਖਣ ਨੂੰ ਮਿਲੂਗੀ, ਜਿੱਧਰ ਸ਼ਟਰ ਲੱਗਿਆ ਹੋਇਆ ਸਾਹਮਣੇ ਜਿੱਧਰ ਗੱਡੀ ਖੜੀ ਹੈ ਉਧਰਲੇ ਪਾਸੇ ਇੱਕ ਸ਼ੋਪ ਹੈ ਜੀ। ਤੇ ਆਪਾਂ ਨੂੰ ਬਾਹਰਲੀ ਸਾਈਡ ਇੱਕ ਬਾਥਰੂਮ ਏਰੀਆ ਦੇਖਣ ਨੂੰ ਮਿਲ ਜੂਗਾ ਤੇ ਬਾਥਰੂਮ ਦੇ ਨਾਲ ਲਾਗੇ ਆਪਾਂ ਨੂੰ ਕਾਫੀ ਜਗ੍ਹਾ ਵੀ ਮਿਲ ਜੂਗੀ। ਤੇ ਬਾਥਰੂਮ ਦੇ ਵਿੱਚ ਤੁਹਾਨੂੰ ਮੈਂ ਦਿਖਾਈ ਦਿੱਤਾ ਜੀ ਸਾਰਾ ਕੁਝ ਵਧੀਆ ਕੰਮ ਹੋਇਆਗਾ, ਕੋਈ ਕੰਮ ਕੋਠੀ ਕਿਸੇ ਪਾਸੋਂ ਕੋਈ ਕੰਮ ਨਹੀਂ ਭਾਲਦੀ। ਬਾਕੀ ਜਿਹੜੀਆਂ ਜੋੜੀਆਂ ਦਰਵਾਜ਼ੇ ਲੱਗੇ ਹੋਏ ਨੇ ਉਹ ਵੀ ਬਹੁਤ ਵਧੀਆ ਆਪਾਂ ਨੂੰ ਮਿਲ ਜਾਣਗੇ। ਤੇ ਅੰਦਰ ਆਪਾਂ ਪਹੁੰਚ ਗਏ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਪਹਿਲਾ ਬੈੱਡਰੂਮ ਤੁਹਾਨੂੰ ਮੈਂ ਦਿਖਾ ਦਿੰਦਾ, ਤੁਸੀਂ ਦੇਖ ਲਓ ਬੈੱਡਰੂਮ ਬਹੁਤ ਪੂਰਾ ਖੁੱਲ੍ਹਾ ਡੁੱਲਾ ਬਹੁਤ ਵਧੀਆ ਦੇਖਣ ਨੂੰ ਆਪਾਂ ਨੂੰ ਮਿਲੂਗਾ। ਜੇ ਨੀਚੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਫਰਸ਼ ਵੀ ਆਪਾਂ ਨੂੰ ਪੂਰਾ ਵਧੀਆ ਦੇਖਣ ਨੂੰ ਮਿਲੂਗਾ। ਬਾਕੀ ਉੱਪਰ ਜਾਣ ਵਾਸਤੇ ਪੌੜੀਆਂ ਲੋਬੀ ਚੋਂ ਮਿਲ ਜਾਣਗੀਆਂ, ਪੌੜੀਆਂ ਬਹੁਤ ਵਧੀਆ, ਗ੍ਰਿਲ ਬਹੁਤ ਵਧੀਆ ਲੱਗੀ ਹੋਈ ਹੈ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਜਗ੍ਹਾ ਸਾਢੇ ਸੱਤ ਮਰਲੇ ਆਪਾਂ ਨੂੰ ਮਿਲੂਗੀ, ਰਜਿਸਟਰੀ ਵਾਲੀ ਜਗ੍ਹਾ ਜੀ। ਜੇ ਆਪਾਂ ਗਜ਼ਾਂ 'ਚ ਗੱਲ ਕਰੀਏ ਤਾਂ ਦੋ ਸੌ ਤੀਹ ਤੋਂ ਦੋ ਸੌ ਚਾਲੀ ਗਜ਼ ਇਹਨਾਂ ਨੇ ਆਖਿਆ ਗਾ। ਬਾਕੀ ਕੋਠੀ ਦੀ ਵੀਡੀਓ ਇਹਨਾਂ ਨੇ ਪੂਰੀ ਬਣਾ ਕੇ ਭੇਜੀ ਆ। ਕਿਚਨ ਵਗੈਰਾ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਦਿਖਾਇਆ। ਕਿਚਨ ਤੁਸੀਂ ਦੇਖ ਲਓ, ਬਹੁਤ ਸੋਹਣਾ ਕਿਚਨ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਕਿਚਨ ਨੂੰ ਗੇਟ ਬਹੁਤ ਸੋਹਣਾ ਲੱਗਿਆ ਹੋਇਆ। ਬਾਕੀ ਉੱਪਰ ਵੀ ਆਪਾਂ ਚੱਲਾਂਗੇ ਤੇ ਸਾਰਾ ਕੁਝ ਤੁਹਾਨੂੰ ਮੈਂ ਦਿਖਾ ਦਿੰਦਾ। ਫਰੰਟ ਬਹੁਤ ਵਧੀਆ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ, ਫਰੰਟ ਵੀ ਪੂਰਾ ਵਧੀਆ ਹੈਗਾ। ਕੰਮ ਇਹਨਾਂ ਨੇ ਬਹੁਤ ਵਧੀਆ ਕਰਵਾਇਆ ਹੋਇਆ। ਬਾਕੀ ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖੋਗੇ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ ਜੀ।
ਤੇ ਜੇ ਤੁਸੀਂ ਇਹ ਕੋਠੀ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਹੈ ਭਾਰਤ ਨਗਰ ਖਾਸ ਫਿਰੋਜ਼ਪੁਰ ਏਰੀਏ 'ਚੋਂ ਪਹੁੰਚੀ ਹੈ ਜੀ। ਸਿਟੀ ਫਿਰੋਜ਼ਪੁਰ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਤੇ ਕੋਠੀ ਦੀ ਵੀਡੀਓ ਤੁਸੀਂ ਦੇਖ ਰਹੇ ਹੋ। ਬਾਕੀ ਇਹਨਾਂ ਨੇ ਸਾਰਾ ਕੁਝ ਵਧੀਆ ਤਰੀਕੇ ਨਾਲ ਦਿਖਾਇਆ, ਉੱਪਰੋਂ ਵੀ ਇਹਨਾਂ ਨੇ ਸਾਰਾ ਕੁਝ ਦਿਖਾਇਆ, ਫਰੰਟ ਵੀ ਦਿਖਾਤਾ, ਆਸੇ-ਪਾਸੇ ਦੀ ਲੋਕੇਸ਼ਨ ਵੀ ਇਹਨਾਂ ਨੇ ਦਿਖਾਤੀ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ। ਤੇ ਇਹ ਕੋਠੀ ਤਾਂ ਤੁਸੀਂ ਦੇਖੋਗੇ, ਇਹ ਕੋਠੀ ਵੀ ਵਿਕਾਊ ਹੈ। ਅੱਗੇ ਤੁਹਾਨੂੰ ਇੱਕ ਜਮਾਂ ਸਸਤਾ ਘਰ ਵੀ ਦੇਖਣ ਨੂੰ ਮਿਲੂਗਾ, ਬਹੁਤ ਵਧੀਆ। ਜੇ ਆਪਾਂ ਇਸ ਕੋਠੀ ਦੀ ਰੇਟ ਦੀ ਗੱਲ ਕਰੀਏ ਤਾਂ ਰੇਟ ਇਹਨਾਂ ਨੇ ਪੰਤਾਲੀ ਲੱਖ ਰੁਪਇਆ ਫਿਕਸ ਵਾਂਗੂ ਆਖਿਆਗਾ। ਮਾਲਕ ਨੇ ਕਿਹਾ ਪੂਰਾ ਪੂਰਾ ਰੇਟ ਰੱਖਿਆਗਾ ਤੇ ਮੌਕੇ ਤੇ ਹੋਣਾ ਨਹੀਂ। ਬਾਕੀ ਤੁਸੀਂ ਦੇਖਣਾ ਚਾਹੁੰਦੇ ਹੋ ਕੋਠੀ ਨੂੰ ਜਾ ਕੇ ਦੇਖ ਸਕਦੇ ਹੋ, ਰਜਿਸਟਰੀ ਵਾਲੀ ਜਗ੍ਹਾ ਹੈ। ਕੋਠੀ ਵੀ ਬਹੁਤ ਸ਼ੌਂਕ ਨਾਲ ਇਹਨਾਂ ਨੇ ਬਣਵਾਈ ਹੋਈ ਹੈ, ਸੋਹਣੀ ਕੋਠੀ ਹੈ। ਬਾਕੀ ਲਗਭਗ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਜੀ ਤੇ ਜਗ੍ਹਾ ਵੀ ਤੁਹਾਨੂੰ ਪਤਾ ਲੱਗ ਗਈ, ਏਰੀਆ ਵੀ, ਲੋਕੇਸ਼ਨ ਵੀ। ਤੁਸੀਂ ਦੇਖਣਾ ਜਾ ਕੇ ਚਾਹੁੰਦੇ ਹੋ ਜੀ ਤਾਂ ਜਾ ਕੇ ਦੇਖ ਸਕਦੇ ਹੋ। ਮਾਲਕ ਨੂੰ ਫੋਨ ਕਰ ਲਿਓ ਇੱਕ ਵਾਰੀ ਲਾਜ਼ਮੀ। ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਵੀ ਰੱਖਿਆ, ਉਨਾਨਵੇਂ ਛੇ ਸੌ ਅੱਸੀ ਚੁਹੱਤਰ ਛੇ ਸੌ ਪੂਰਾ, ਉਨਾਨਵੇਂ ਛੇ ਸੌ ਅੱਸੀ ਚੁਹੱਤਰ ਛੇ ਸੌ ਪੂਰਾ, ਇਹ ਮਾਲਕ ਦਾ ਨੰਬਰ ਹੈ। ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ। ਤੇ ਹੁਣ ਆਪਾਂ ਗੱਲ ਕਰਾਂਗੇ ਘਰ ਦੀ। ਜਿਹੜਾ ਘਰ ਆਪਾਂ ਅੱਜ ਲੈ ਕੇ ਪਹੁੰਚੇ ਹਾਂ, ਜਮਾਂ ਸਸਤਾ ਘਰ ਆਪਾਂ ਲੈ ਕੇ ਪਹੁੰਚੇ ਹਾਂ, ਵਧੀਆ ਰੇਟ 'ਚ ਆਪਣੇ ਕੋਲੇ ਪਹੁੰਚਿਆ ਹੋਇਆ ਹੈ ਤੇ ਡਿਮਾਂਡ ਕੋਈ ਜ਼ਿਆਦਾ ਨਹੀਂ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੀ, ਸਿਰਫ ਬਾਰਾਂ ਕੁ ਲੱਖ ਰੁਪਈਆ ਇੱਕ ਵਾਰੀ ਮੰਗ ਇਹਨਾਂ ਨੇ ਕੀਤੀ ਆ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਮੌਕੇ ਤੇ ਕਰ ਲਾਂਗੇ। ਜੇ ਕਿਸੇ ਨੂੰ ਪਸੰਦ ਆਵੇ, ਮਾਲਕ ਨੇ ਕਿਹਾ ਘਰੇ ਆ ਕੇ ਦੇਖ ਸਕਦੇ ਹੋ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਜਿਹੜੀ ਆਪਣੇ ਕੋਲੇ ਪੂਰੀ ਜਾਣਕਾਰੀ ਪਹੁੰਚੀ ਹੈ ਉਹ ਤੁਹਾਨੂੰ ਮੈਂ ਦੱਸੂੰਗਾ। ਜਗ੍ਹਾ ਆਪਣੇ ਕੋਲੇ ਤਿੰਨ ਬਿਸਵੇ ਪਹੁੰਚੀ ਹੈ ਜੀ। ਮਾਲਕ ਨੇ ਕਿਹਾ ਤਿੰਨ ਬਿਸਵੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਤੇ ਜਿਹੜੀ ਜਗ੍ਹਾ ਆਪਾਂ ਨੂੰ ਮਿਲੂਗੀ ਇਹ ਮਾਲਕ ਨੇ ਦੱਸਿਆ ਵੀ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਹੈ। ਮਾਲਕ ਨੇ ਆਪ ਨੇ ਪਾਇਆ ਸੀਗਾ ਜਦੋਂ ਪਾਇਆ ਸੀਗਾ ਤੇ ਹੁਣ ਇਹਨਾਂ ਨੇ ਸੇਲ ਕਰਨਾ ਹੈਗਾ। ਬਾਕੀ ਜਦੋਂ ਆਪਾਂ ਪਹੁੰਚਦੇ ਹਾਂ ਘਰ ਦੇ ਅੰਦਰ ਮੇਨ ਗੇਟ ਰਾਹੀਂ, ਪਹਿਲਾਂ ਤਾਂ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲ ਜੂਗਾ। ਟੂਟੀਆਂ ਟਾਟੀਆਂ ਦਾ ਕੰਮ ਪੂਰਾ ਇਹਨਾਂ ਨੇ ਕਰਵਾ ਰੱਖਿਆ ਗਾ ਤੇ ਰੰਗ ਰੁੰਗ ਪੂਰਾ ਵਧੀਆ ਇਹਨਾਂ ਨੇ ਕਰਵਾ ਰੱਖਿਆ, ਤੁਸੀਂ ਜਿਵੇਂ ਕਿ ਦੇਖ ਰਹੇ ਹੋ। ਤੇ ਜਿਹੜੇ ਇਹਨਾਂ ਨੇ ਬਾਥਰੂਮ ਬਣਾ ਰੱਖੇ ਆ ਉਹਦੇ ਉੱਪਰ ਇਹਨਾਂ ਨੇ ਟੈਂਕੀ ਰੱਖੀ ਹੋਈ ਹੈ। ਬਾਕੀ ਸਾਰੀ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ ਹੈ। ਕਮਰੇ ਵਧੀਆ ਬਣੇ ਹੋਏ ਨੇ, ਦੋ ਕਮਰੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਤੇ ਜਿਹੜੇ ਕਮਰਿਆਂ ਦੀ ਛੱਤ ਹੈ ਜੀ ਉਹ ਆਪਾਂ ਨੂੰ ਗਾਡਰ ਬੱਤਿਆਂ ਵਾਲੀ ਮਿਲੂਗੀ। ਬਾਕੀ ਵਧੀਆ ਇਹਨਾਂ ਨੇ ਬਣਾ ਰੱਖਿਆ ਤੇ ਘਰ ਸੋਹਣਾ ਹੈਗਾ, ਰੰਗ ਰੋਗਨ ਬਹੁਤ ਵਧੀਆ ਇਹਨਾਂ ਨੇ ਕਰਵਾਇਆ ਹੋਇਆ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਇਹ ਘਰ ਤਾਂ ਮਾਲਕ ਨੇ ਘੱਗਾ ਏਰੀਆ ਦੱਸਿਆ ਜੀ, ਘੱਗਾ ਏਰੀਆ ਇਹਨਾਂ ਦਾ। ਤੇ ਡਿਸਟ੍ਰਿਕਟ ਜਿਹੜੀ ਇਹਨਾਂ ਨੂੰ ਲੱਗਦੀ ਹੈ ਪਟਿਆਲਾ ਲੱਗਦੀ ਹੈ ਜੀ। ਤੇ ਪਾਤੜਾਂ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਇਹਨਾਂ ਦਾ ਪਿੰਡ ਹੈ ਇਹ ਘੱਗਾ, ਸਮਾਣੇ ਤੋਂ ਅਠਾਰਾਂ ਰਹਿ ਜਾਂਦਾ ਗਾ।
ਘੱਗਾ ਏਰੀਆ ਜੀ, ਤੇ ਜਿਹੜੀ ਘੱਗੇ ਏਰੀਆ ਦੀ ਮਾਰਕੀਟ ਹੈ, ਮਾਰਕੀਟ ਤੋਂ ਕੁੱਲ ਪੰਜ ਸੌ ਮੀਟਰ ਦੀ ਦੂਰੀ ਤੇ ਇਹਨਾਂ ਦਾ ਘਰ ਹੈ ਜੀ। ਵਾਰਡ ਨੰਬਰ ਇਹਨਾਂ ਨੇ ਦਸ ਦੱਸਿਆ ਗਾ, ਦਸ ਨੰਬਰ ਵਾਰਡ ਦੇ ਵਿੱਚ ਘਰ ਬਣਿਆ ਹੋਇਆ। ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ ਵੀ ਡਿਮਾਂਡ ਬਾਰਾਂ ਲੱਖ ਰੁਪਈਆ ਕਿਹਾ, ਤਿੰਨ ਬਿਸਵੇ। ਜੇ ਆਪਾਂ ਗਜ਼ਾਂ 'ਚ ਗੱਲ ਕਰੀਏ ਤਾਂ ਲਗਭਗ ਇੱਕ ਸੌ ਚਾਲੀ ਗਜ਼ ਬਣਦੀ ਹੈ ਜਗ੍ਹਾ। ਬਾਕੀ ਤੁਸੀਂ ਦੇਖ ਰਹੇ ਹੋ ਜੀ ਘਰ, ਤੇ ਵੀਡੀਓ 'ਚ ਸਾਰਾ ਕੁਝ ਇਹਨਾਂ ਨੇ ਦਿਖਾਇਆ, ਤੇ ਕਮਰੇ ਵਧੀਆ ਬਣੇ ਹੋਏ ਨੇ, ਸਟੋਰ ਵਧੀਆ ਬਣਿਆ ਹੋਇਆ, ਬਾਕੀ ਬਾਥਰੂਮ ਏਰੀਆ ਵਧੀਆ ਬਣਿਆ ਹੋਇਆ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਤੇ ਮਾਲਕ ਦਾ ਜਿਹੜਾ ਨੰਬਰ ਹੈ, ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ। ਨੰਬਰ ਹੈ ਪਚਾਨਵੇਂ ਜ਼ੀਰੋ ਚੌਦਾਂ ਸਤਾਹਠ ਤਿੰਨ ਸੌ ਛਿਆਸੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, ਪਚਾਨਵੇਂ ਜ਼ੀਰੋ ਚੌਦਾਂ ਸਤਾਹਠ ਤਿੰਨ ਸੌ ਛਿਆਸੀ। ਤੇ ਇਹਨਾਂ ਨੇ ਦੱਸਿਆ ਵੀ ਇਹਨਾਂ ਦੇ ਘਰ ਤੋਂ ਬਿਲਕੁਲ ਨੇੜੇ ਹੈ ਜੀ ਗੁਰੂ ਘਰ, ਗੁਰੂ ਘਰ ਬਿਲਕੁਲ ਨਜ਼ਦੀਕ ਹੈ ਜੀ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਇਹ ਘਰ, ਜਾ ਕੇ ਦੇਖ ਸਕਦੇ ਹੋ। ਕੋਈ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਦਾ ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, ਮਾਲਕ ਨਾਲ ਗੱਲ ਆਪੇ ਕਰ ਲਿਓ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ? ਤੇ ਇੱਕ ਤਾਂ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਪਹੁੰਚੇ, ਇੱਕ ਘਰ ਲੈ ਕੇ ਪਹੁੰਚੇ। ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ ਤੇ ਕੋਠੀ ਕਿਵੇਂ ਦੀ ਲੱਗੀ ਤੇ ਇਹ ਜਿਹੜਾ ਘਰ ਸੀਗਾ ਇਹ ਤੁਹਾਨੂੰ ਕਿਵੇਂ ਦਾ ਲੱਗਿਆ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਵੀ ਕਰ ਦਿਓ। ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਆਪਣੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ। ਪਹਿਲੀ ਵਾਰ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ Subscribe ਲਾਜ਼ਮੀ ਕਰ ਦਿਓ। ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ ਹੈ ਜੀ, ਘਰ ਮਕਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਵੀ ਫਰੀ ਦੇ ਵਿੱਚ ਲਗਵਾ ਸਕਦੇ ਹੋ। ਬਾਕੀ ਮੈਨੂੰ ਹੁਣ ਦਿਓ ਜੀ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਇੰਨੇ ਤੁਸੀਂ ਕਮੈਂਟ ਕਰੋ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦੀ ਹੈ, ਛੇਤੀ ਤੋਂ ਛੇਤੀ ਆਪਾਂ ਲੈ ਕੇ ਪਹੁੰਚ ਜਾਵਾਂਗੇ।